ਇੱਕ ਵਾਰ ਨਾ ਇੱਕ ਮਾਤਾ ਸਿਆਣੀ ਉਮਰ ਦੀ ਕਿਸੇ ਬੜੇ ਵੱਡੇ ਮਹਾਂਪੁਰਖ ਦੇ ਕੋਲ ਗਈ। ਜਾ ਕੇ ਮਹਾਂਪੁਰਖਾਂ ਦੇ ਕੋਲ ਤਰਲਾ ਕੀਤਾ, ਆਖਦੀ ਹੈ, ਮਹਾਂਪੁਰਖੋਂ, ਕਿਰਪਾ ਕਰਕੇ ਆਪ ਜੀ ਮੇਰੇ ਗੁਰੂ ਬਣ ਜਾਓ। ਮੈਂ ਆਪ ਜੀ ਨੂੰ ਆਪ ਦਾ ਗੁਰੂ ਬਣਾਉਣਾ ਚਾਹੁੰਦੀ ਹਾਂ, ਮੈਂ ਆਪ ਜੀ ਨੂੰ ਆਪ ਦੇ ਗੁਰੂ ਦੇ ਰੂਪ ਦੇ ਵਿੱਚ ਧਾਰਨ ਕਰਨਾ ਚਾਹੁੰਦੀ ਹਾਂ। ਮਹਾਂਪੁਰਖ ਬੜਾ ਹੈਰਾਨ ਹੋਇਆ, ਆਖਦਾ ਏ, ਭਲੀਏ ਔਰਤੇ, ਹਜੇ ਤੱਕ ਗੁਰੂ ਧਾਰਨ ਨਹੀਂ ਕੀਤਾ, ਅਜੇ ਤੱਕ ਕਿਸੇ ਗੁਰੂ ਦੀ ਸ਼ਰਣੀ ਨਹੀਂ ਪਈ, ਹਜੇ ਤੱਕ ਨਿਗੁਰੀਓ ਫਿਰਦੀ ਐ। ਕਹਿੰਦੀ, ਨਹੀਂ ਮਹਾਂਪੁਰਖੋਂ, ਮੈਂ ਜਦੋਂ ਕੁਵਾਰੀ ਹੁੰਦੀ ਸੀ ਉਦੋਂ ਮੈਂ ਇੱਕ ਗੁਰੂ ਧਾਰਨ ਕੀਤਾ ਸੀ ਆਪਣੇ ਪਿਓਕਿਆਂ ਦੇ ਪਿੰਡ। ਤੇ ਮਹਾਂਪੁਰਖ ਕਹਿੰਦੇ, ਫੇਰ ਕੀ ਬਣਿਆ? ਕਹਿੰਦੀ ਜੀ, ਸਮਾਂ ਪਾ ਕੇ ਉਹ ਮਹਾਂਪੁਰਖ ਪਰਲੋਕ ਸਿਧਾਰ ਗਏ, ਮਰ ਗਏ, ਸੰਸਾਰ ਨੂੰ ਅਲਵਿਦਾ ਕਹਿ ਗਏ। ਠੀਕ ਹੈ। ਮਹਾਂਪੁਰਖ ਕਹਿੰਦੇ, ਫੇਰ? ਕਹਿੰਦੇ ਜੀ, ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ ਤੇ ਵਿਆਹ ਤੋਂ ਬਾਅਦ ਮੈਂ ਅਤੇ ਮੇਰੇ ਘਰ ਵਾਲੇ ਨੇ ਦੋਨਾਂ ਨੇ ਇੱਕ ਹੋਰ ਮਹਾਂਪੁਰਖ ਨੂੰ ਆਪ ਦਾ ਗੁਰੂ ਬਣਾਇਆ, ਅਸੀਂ ਉਹਨਾਂ ਨੂੰ ਗੁਰੂ ਧਾਰਨ ਕੀਤਾ। ਮਹਾਂਪੁਰਖ ਕਹਿੰਦੇ, ਫੇਰ? ਕਹਿੰਦੇ ਜੀ, ਕੁਝ ਸਮੇਂ ਬਾਅਦ ਉਹ ਵੀ ਮਰ ਗਿਆ। ਤੇ ਮਹਾਂਪੁਰਖ ਬੜਾ ਹੱਸਿਆ, ਕਹਿੰਦਾ, ਹੁਣ ਫੇਰ? ਕਹਿੰਦੀ, ਮਹਾਂਪੁਰਖੋਂ, ਕਿਰਪਾ ਕਰਕੇ ਤੁਸੀਂ ਮੇਰੇ ਗੁਰੂ ਬਣ ਜਾਓ, ਮੈਂ ਤੁਹਾਨੂੰ ਆਪ ਦਾ ਗੁਰੂ ਧਾਰਨ ਕਰਨਾ ਚਾਹੁੰਦੀ ਹਾਂ। ਮਹਾਂਪੁਰਖ ਕਹਿੰਦਾ, ਕੀ ਗੱਲ, ਮੇਰਾ ਵੀ ਬੇੜਾ ਗਰਕ ਕਰਨ ਦਾ ਇਰਾਦਾ ਹੈ? ਕੀ ਗੱਲ, ਮੇਰਾ ਵੀ ਸਤਿਆਨਾਸ਼ ਕਰਨਾ ਹੈ? ਜਿਹਨੂੰ ਗੁਰੂ ਧਾਰਨ ਕਰਦੀਆਂ ਉਹੀਓ ਮਰ ਜਾਂਦਾ ਹੈ। ਮਹਾਂਪੁਰਖ ਕਹਿੰਦੇ, ਤੈਨੂੰ ਕਿਸੇ ਬੰਦੇ ਨੂੰ ਆਪ ਦਾ ਗੁਰੂ ਧਾਰਨ ਕਰਨ ਦੀ ਲੋੜ ਨਹੀਂ, ਇਹ ਤਾਂ ਆਂਦੇ ਜਾਂਦੇ ਰਹਿਣਗੇ, ਇਹਨਾਂ ਤਾਂ ਜੰਮਦਿਆਂ ਮਰਦਿਆਂ ਰਹਿਣਾ ਹੈ। ਆ ਤੈਨੂੰ ਉਸ ਗੁਰੂ ਦੇ ਨਾਲ ਮਿਲਾਵਾਂ ਜਿਹੜਾ ਗੁਰੂ ਨਾ ਕਦੇ ਜੰਮਦਾ ਹੈ ਤੇ ਨਾ ਕਦੇ ਮਰਦਾ ਹੈ। ਤੈਨੂੰ ਉਸ ਗੁਰੂ ਦੇ ਨਾਲ ਮਿਲਾਉਂਦਾ ਹਾਂ ਜਿਹੜੇ ਗੁਰੂ ਨੂੰ ਕਦੇ ਵੀ ਕੋਈ ਝੁਠਲਾ ਜਾਂ ਬਦਨਾਮ ਨਹੀਂ ਕਰ ਸਕਦਾ, ਸਦਾ ਨਿਰਮਲ ਹੈ। ਸਤਿਗੁਰ ਜਾਗਤਾ ਹੈ ਦੇਉ, ਆਪ ਦੇ ਜਾਗਤ ਗੁਰੂ ਦੇ ਨਾਲ ਮਿਲਾਉਣਾ। ਤੇ ਉਹ ਗੁਰੂ ਕੌਣ ਹੈ ਜੀ? ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰ। ਉਹ ਗੁਰੂ ਪੀਰ ਹੈ ਜੀ ਸ਼ਬਦ, ਕਿਉਂਕਿ ਸ਼ਬਦ ਸਰੀਰਾਂ ਦੇ ਅਧੀਨ ਨਹੀਂ ਹੈ, ਕਿਉਂਕਿ ਸ਼ਬਦ ਉਹ ਅਸਲ ਗੁਰੂ ਹੈ ਜਿਹੜਾ ਬੜਾ ਗਹਿਰ ਹੈ, ਬੜਾ ਗੰਭੀਰ ਹੈ, ਅਤੇ ਇਸ ਸ਼ਬਦ ਤੋਂ ਬਿਨਾਂ ਜਗਤ ਬੌਰਾ ਜਾਂਦਾ ਹੈ, ਕੁਮਲਾ ਜਾਂਦਾ ਹੈ। ਇਸ ਜਗਤ ਨੂੰ ਹੁਣ ਤੱਕ ਜਿੰਨੀ ਵੀ ਸੇਧ ਦਿੱਤੀ, ਇਸ ਜਗਤ ਨੂੰ ਹੁਣ ਤੱਕ ਜਿੰਨਾ ਵੀ ਸਿੱਧੇ ਰਾਹ ਤੇ ਪਾਇਆ ਹੋਇਆ ਹੈ, ਸ਼ਬਦ ਗੁਰੂ ਨੇ ਪਾਇਆ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਰੂ ਕੌਣ ਸਨ? ਸ਼ਬਦ ਗੁਰੂ ਸਨ। ਉਹਨਾਂ ਸ਼ਬਦ ਨੂੰ ਆਪ ਦਾ ਗੁਰੂ ਧਾਰਨ ਕੀਤਾ। ਇਸੇ ਸ਼ਬਦ ਨੂੰ ਦਸਾਂ ਜਾਮਿਆਂ ਦੇ ਰੂਪ ਦੇ ਵਿੱਚ ਦਸਾਂ ਪਾਤਸ਼ਾਹੀਆਂ ਨੇ ਵਾਰੀ-ਵਾਰੀ ਕਰਕੇ ਆਪ ਬਾਣੀ ਦੇ ਰੂਪ ਦੇ ਵਿੱਚ ਪੰਨਿਆਂ ਦੇ ਉੱਤੇ ਅੰਕਿਤ ਕੀਤਾ ਅਤੇ ਫਿਰ ਇਸ ਸ਼ਬਦ ਦੇ ਨਾਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰ ਪਾਤਸ਼ਾਹ ਜੀ ਦਾ ਪਾਵਨ ਸਰੂਪ ਸਿਰਜਿਆ ਗਿਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਕੀ ਹੈ? ਰੱਬੀ ਗਿਆਨ ਸ਼ਬਦ ਹੀ ਤੇ ਹੈ। ਕੀਮਤ ਇਹਨਾਂ ਪੰਨਿਆਂ ਦੀ ਥੋੜ੍ਹੀ ਹੈ। ਪੰਨੇ ਤਾਂ ਦੁਨੀਆ ਦੇ ਅੰਦਰ ਹੋਰ ਬਹੁਤ ਨੇ, ਜਿਲਦਾਂ ਦੁਨੀਆ 'ਚ ਬਹੁਤ ਨੇ। ਇਹ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਨੂੰ ਜਿਹੜਾ ਕਾਗਜ਼ ਲੱਗਿਆ ਹੈ, ਉਹੀ ਕਾਗਜ਼ ਹੈ ਜਿਹੜਾ ਬਾਕੀ ਕਾਗਜ਼ਾਂ ਬਾਕੀ ਕਾਗਜ਼ ਵਾਂਗ ਤਿਆਰ ਹੁੰਦਾ ਹੈ, ਉਹੋ ਹੀ ਜਿਲਦ, ਉਹੋ ਹੀ ਵਸਤਰ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਮਹਾਨਤਾ ਕਾਗਜ਼ਾਂ ਕਰਕੇ, ਜਿਲਦਾਂ ਕਰਕੇ ਨਹੀਂ, ਇਸ ਪਾਵਨ ਸਰੂਪ ਦੀ ਮਹਾਨਤਾ ਇਸ ਦੇ ਵਿੱਚ ਲਿਖੀ ਹੋਈ Gurbani ਦੇ ਕਰਕੇ ਹੈ, ਇਸ ਵਿੱਚ ਅੰਕਿਤ ਸ਼ਬਦਾਂ ਦੇ ਕਰਕੇ ਹੈ। ਅਤੇ ਜਿਹੜਾ ਕੋਈ ਇਨਸਾਨ ਇਸ Gurbani ਨੂੰ ਆਪ ਦੇ ਅੰਦਰ ਵਸਾ ਲੈਂਦਾ ਹੈ, ਉਹ ਇਨਸਾਨ ਵੀ ਵਡਿਆਉਣ ਦੇ ਕਾਬਲ ਹੋ ਜਾਂਦਾ ਹੈ, ਮਹਾਪੁਰਖ ਬਣ ਜਾਂਦਾ ਹੈ। ਸੰਸਾਰ ਐਸਿਆਂ ਮਹਾਂਪੁਰਖਾਂ ਦੇ ਚਰਨਾਂ 'ਚ ਸਿਜਦਾ ਕਰਦੀ ਹੈ, ਐਸਿਆਂ ਦੀ ਵਡਿਆਈ ਕਰਦੀ ਹੈ, ਸਿਫਤ ਕਰਦੀ ਹੈ, ਨਮਸਕਾਰ ਕਰਦੀ ਹੈ ਐਸੇ ਸੰਤ ਨੂੰ। ਉਹਦੀ ਵਡਿਆਈ ਕਿਹਦੇ ਕਰਕੇ ਹੈ? ਸ਼ਬਦ ਦੇ ਕਰਕੇ। ਉਹਦੀ ਸਿਫਤ ਕਾਹਦੇ ਕਰਕੇ ਹੈ? ਸ਼ਬਦ ਦੇ ਕਰਕੇ ਹੈ। ਸਰੀਰ ਤਾਂ ਸਾਡੇ ਵਰਗਾ ਹੀ ਹੈ ਹਰ ਇੱਕ ਦਾ। ਗੁਰੂ ਸਾਹਿਬਾਨਾਂ ਦਾ ਸਰੀਰ ਵੀ ਸਾਡੇ ਵਰਗਾ ਹੀ ਸੀ, ਉਹੋ ਹੀ ਹੱਡ, ਉਹੋ ਹੀ ਚੰਮ, ਉਹੋ ਹੀ ਲਹੂ, ਉਹੋ ਹੀ ਅੰਦਰ ਮਿੱਝ। ਸਾਡੇ ਵਾਂਗ ਹੀ ਗੁਰੂ ਪਾਤਸ਼ਾਹ ਭੋਜਨ ਛਕਿਆ ਕਰਦੇ ਸਨ, ਸਾਡੇ ਵਾਂਗ ਹੀ ਸੰਸਾਰ ਤੇ ਤੁਰੇ ਫਿਰੇ ਨੇ। ਸਰੀਰ ਉਹ ਹੈ, ਗੁਰੂ ਦੀ ਮਹਾਨਤਾ ਹੈ ਉਹਨਾਂ ਦੇ ਅੰਦਰ ਵਸਦੇ ਸ਼ਬਦ ਦੇ ਕਰਕੇ, ਉਹਨਾਂ ਨੇ ਜੋ ਸ਼ਬਦ ਪ੍ਰਗਟ ਕੀਤਾ, ਉਚਾਰਨ ਕੀਤਾ, ਉਹਦੇ ਕਰਕੇ। ਤੇ ਜਿਸ ਕਿਸੇ ਨੇ ਇਸ ਸ਼ਬਦ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ, ਜੋ ਕੋਈ ਇਸ ਸ਼ਬਦ ਨੂੰ ਫੜ ਲੈਂਦਾ ਹੈ, ਜਿਹਨੇ ਇਸ ਸ਼ਬਦ ਨੂੰ ਆਪਣੇ ਅੰਦਰ ਵਸਾ ਲਿਆ, ਉਹਦਾ ਜੀਵਨ ਵੀ ਉੱਜਲ ਹੋ ਜਾਂਦਾ ਹੈ, ਸੋਹਣਾ ਹੋ ਜਾਂਦਾ ਹੈ, ਵਡਿਆਉਣ ਦੇ ਕਾਬਲ ਹੋ ਜਾਂਦਾ ਹੈ। ਲਹਿਣੇ ਵਰਗੇ ਨੂੰ ਗੁਰੂ ਨਾਨਕ ਨੇ ਅੰਗਦ ਬਣਾ ਦਿੱਤਾ। ਬਾਬੇ ਅਮਰੂ ਨੂੰ ਗੁਰੂ ਅੰਗਦ ਸਾਹਿਬ ਨੇ ਬਾਬਾ ਅਮਰਦਾਸ ਬਣਾ ਦਿੱਤਾ। ਜੇਠੇ ਵਰਗਾ ਜਿਹੜਾ ਘੁੰਗਣੀਆਂ ਵੇਚਦਾ ਸੀ, ਅਨਾਥ ਸੀ, ਉਸ ਜੇਠੇ ਨੂੰ ਰਾਮਦਾਸ ਕਰਕੇ ਸਿਰਜਿਆ ਤੇ Gurbani ਦੇ ਵਿੱਚ ਉਹਨਾਂ ਦੀ ਵਡਿਆਈ 'ਚ ਲਿਖਿਆ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਇਹ ਵਡਿਆਈਆਂ ਪ੍ਰਾਪਤ ਹੋਈਆਂ ਸ਼ਬਦ ਦੀ ਬਰਕਤ ਦੇ ਨਾਲ। ਇਸ ਕਰਕੇ ਜੇਕਰ ਧਾਰਨਾ ਹੈ ਤਾਂ ਸ਼ਬਦ ਗੁਰੂ ਨੂੰ ਧਾਰਨ ਕਰਿਓ। ਦੁਨੀਆ ਦੇ ਲੋਕਾਂ ਨੇ ਬਥੇਰਾ ਕਿਹਾ, ਨਹੀਂ ਜੀ ਸਰੀਰ ਗੁਰੂ ਹੋਣਾ ਚਾਹੀਦਾ ਹੈ। ਗੁਰੂ ਪਿਆਰੇ, ਜ਼ਰੂਰੀ ਨਹੀਂ ਹੈ। ਗੁਰੂ ਨਾਨਕ ਸਾਹਿਬ ਦਾ ਕਿਹੜਾ ਸਰੀਰ ਗੁਰੂ ਸੀ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਸ ਮਨੁੱਖ ਨੂੰ ਗੁਰੂ ਧਾਰਨ ਕਰਿਆ? ਕਿਸੇ ਨੂੰ ਵੀ ਤਾਂ ਨਹੀਂ। ਗੁਰੂ ਨਾਨਕ ਸਾਹਿਬ ਨੇ ਸਿੱਧਾ ਸ਼ਬਦ ਦੇ ਨਾਲ ਸਾਂਝ ਪਾਈ ਹੈ।